ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ ਜੀ ਸਾਰੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ karva chauth lai special suit ਲੈ ਕੇ ਆਏ ਹਾਂ, ਤੁਸੀਂ ਚੈੱਕ ਕਰ ਸਕਦੇ ਹੋ। ਕਰੇਬ ਤੇ ਸੂਟ ਹੈ ਜੀ ਇਹ। ਦੇਖੋ, ਹੈਵੀ ਦੁਪੱਟਾ ਇਹਦੇ ਨਾਲ, ਸਾਰਾ ਫਰੰਟ ਬਣਿਆ ਹੋਇਆ ਇਹਦਾ। ਬਹੁਤ ਸੋਹਣਾ, ਬਹੁਤ ਸੋਹਣੇ ਕਲਰ ਨੇ ਜੀ karva chauth ਲਈ ਹਨਾ। ਇਹ ਵੀ ਸਾਰਾ ਫਰੰਟ ਹੈਵੀ ਹੈ, ਨਾਲ ਦੁਪੱਟਾ ਜਾਲ ਵਾਲਾ ਔਰਗੈਂਜਾ ਦਾ, ਕਰੇਬ ਦਾ ਸੂਟ ਹੈ ਜੀ ਇਹ। ਕਲਰ ਦੇਖੋ ਕਿੰਨਾ ਸੋਹਣਾ ਜੀ। ਇਹ ਵੀ ਆ ਗਈ ਜੀ, ਫੋਰ ਸਾਈਡ ਵਰਕ ਹੋਇਆ ਹੋਊਗਾ ਦੁਪੱਟੇ ਤੇ, ਸਾਰਾ ਫਰੰਟ ਹੈਵੀ ਹੈ ਜੀ। ਕਰੇਬ ਦਾ ਸੂਟ ਹੈ ਜੀ। ਇਹ ਵੀ ਕਰੇਬ ਤੇ ਆ ਗਿਆ ਜੀ। ਦੇਖੋ ਕਲਰ ਕਿੰਨਾ ਪਿਆਰਾ ਗਾ। ਦੁਪੱਟੇ ਤੇ ਵੀ ਵਰਕ ਆਊਗਾ ਜੀ, ਫੋਰ ਸਾਈਡ ਹੈਵੀ ਵਰਕ ਹੈ। ਦੇਖੋ ਜੀ, ਵੀ ਸ਼ੇਪ ਗਲਾ ਬਣਿਆ ਹੋਇਆ, ਬਾਜੂ ਬਣੀਆਂ ਹੋਈਆਂ ਨੇ ਬਹੁਤ ਸੋਹਣੀਆਂ ਤੇ ਬਾਟਮ ਤੇ ਵੀ ਵਰਕ ਆਊਗਾ ਜੀ। ਨੈਕਸਟ ਸੂਟ ਕਲਰ ਦੇਖੋ ਜੀ, ਇਹ ਵੀ ਵੀ ਸ਼ੇਪ ਡਿਜ਼ਾਈਨ ਆ, ਸਾਰੇ ਪੈਨਲ ਬਣੇ ਹੋਏ ਨੇ। ਘੇਰਾ ਬਣਿਆ ਹੋਇਆ ਸੂਟ ਦਾ, ਗਲਾ ਬਣਿਆ ਹੋਇਆ ਤੇ ਦੁਪੱਟਾ ਵੀ ਸਾਰਾ ਹੈਵੀ ਆਊਗਾ ਜੀ। ਦੁਪੱਟੇ 'ਚ ਬੂਟੀ ਹੈਗੀ ਫੋਰ ਸਾਈਡ। ਇਹ ਬਲੈਕ ਕਲਰ ਦਾ ਸੂਟ ਹੈ ਜੀ, ਸਨੈਪ ਵਿੱਚ ਦਿਖਦਾ ਉਸ ਤਰ੍ਹਾਂ ਦਾ ਜੀ। ਸੈਂਟਰਲ ਪੈਨਲ ਬਣੇ ਹੋਏ, ਗਲਾ ਬਣਿਆ ਹੋਇਆ, ਇਹ ਸਾਰਾ ਫਰੰਟ ਬਣਿਆ ਹੋਇਆ ਜੀ ਤੇ ਇਸ ਦੇ ਨਾਲ ਦੁਪੱਟਾ ਵੀ ਹੈਵੀ ਆਊਗਾ ਜੀ। ਦੇਖੋ, ਵੀ ਸ਼ੇਪ ਇਹ ਔਰਗੈਂਜ਼ਾ ਤੇ ਬਣਿਆ ਹੋਇਆ ਜੀ, ਘੇਰਾ ਬਣਿਆ ਹੋਇਆ, ਬਾਜੂ ਬਣੀਆਂ ਹੋਈਆਂ ਨੇ, ਦੁਪੱਟਾ ਵੀ ਹੈਵੀ ਹੈ ਜੀ। ਇਹ ਹੈਗਾ ਨੈਕਸਟ ਸੂਟ ਜੀ, ਇਹਦਾ ਸਾਰਾ ਫਰੰਟ ਬਣਿਆ ਹੋਊਗਾ, ਬਹੁਤ ਸੋਹਣਾ ਦਾ ਦੁਪੱਟਾ ਹੈ। ਇਹ ਵੀ ਔਰਗੈਂਜ਼ਾ ਦਾ ਸੂਟ ਹੈ ਜੀ ਤੇ ਔਰਗੈਂਜ਼ਾ ਦਾ ਹੀ ਦੁਪੱਟਾ ਮਿਲੂਗਾ, ਦੁਪੱਟੇ ਤੇ ਵੀ ਵਰਕ ਮਿਲੂਗਾ। ਦੇਖੋ ਜੀ, ਕ੍ਰਸ਼ ਦਾ ਸੂਟ ਹੈ ਜੀ ਇਹ, ਸੈਂਟਰਲ ਪੈਨਲ ਬਣੇ ਹੋਏ ਨੇ, ਮੋਹਰੀ ਵਰਕ ਆਊਗਾ ਜੀ ਤੇ ਬਾਟਮ। ਇਹ ਦੇਖੋ ਜੀ, ਬਹੁਤ ਹੀ ਸੋਹਣਾ ਸੂਟ ਹੈ ਇਹ ਵੀ, ਚਾਰ ਕਲਰ ਨੇ ਇਹਦੇ ਵਿੱਚ। ਇਹ ਆ ਗਈ ਨੈਕਸਟ ਡਿਜ਼ਾਈਨ, ਇਹਦੇ ਵਿੱਚ ਵੀ ਚਾਰ ਕਲਰ ਆਉਣਗੇ, ਬਹੁਤ ਸੋਹਣੇ ਕਲਰ ਨੇ ਜੀ ਸਾਰੇ। ਘੇਰੇ ਤੇ ਵਰਕ ਆਊਗਾ ਜੀ ਇਸ ਤੇ। ਬਹੁਤ ਪਿਆਰੇ ਸੂਟ ਬਣੇ ਹੋਏ ਨੇ, karva chauth lai ਸਪੈਸ਼ਲ ਸੂਟ ਨੇ ਜੀ ਇਹ। ਤੁਹਾਨੂੰ ਕੋਈ ਵੀ ਸੂਟ ਪਸੰਦ ਆਵੇ, ਤੁਸੀਂ ਸਕਰੀਨਸ਼ਾਟ ਲੈ ਕੇ ਸਕਰੀਨ ਦੇ ਦਿੱਤੇ ਨੰਬਰ ਤੇ ਸੈਂਡ ਕਰ ਸਕਦੇ ਹੋ। ਇਹਨਾਂ ਦਾ ਵੀ ਘੇਰਾ ਬਣਿਆ ਹੋਇਆ ਜੀ, ਨਾਲ ਦੁਪੱਟਾ ਆਊਗਾ, ਦੁਪੱਟੇ ਦੇ ਫੋਰ ਸਾਈਡ ਲੈਸ ਲੱਗੀ ਹੁੰਦੀ ਆ। ਇਹ ਹੈਗਾ ਜੀ ਔਰਗੈਂਜਾ ਦਾ, ਔਰਗੈਂਜਾ ਦਾ ਦੁਪੱਟਾ ਆਊਗਾ, ਵਰਕ ਹੋਇਆ ਹੋਇਆ ਜੀ। ਇਹ ਸੈਂਟਰਲ ਪੈਨਲ ਜਾਣਗੇ ਜੀ, ਕ੍ਰਸ਼ ਦਾ ਸੂਟ ਆਊਗਾ, ਚੈੱਕ ਕਰ ਸਕਦੇ।